ਜੇਕਰ ਅਜਿਹੀ ਕੋਈ ਖਬਰ ਆਵੇ ਕਿ ਇੱਕ ਸਿੱਖ ਨੇ ਕੈਨੇਡਾ ਦੀ ਧਰਤੀ ਤੇ ਪ੍ਰਧਾਨਮੰਤਰੀ ਦੀ ਚੋਣ ਜਿੱਤ ਕੇ ਸਫਲਤਾ ਦੀ ਨਵੀਂ ਪਰਿਭਾਸ਼ਾ ਲਿਖ ਦਿੱਤੀ ਹੈ, ਤਾਂ ਕਿਸ ਸਿੱਖ ਦਾ ਸਿਰ ਫਖਰ ਨਾਲ ਬੁਲੰਦ ਨਹੀਂ ਹੋਵੇਗਾ? ਜੀ ਹਾਂ, ਤਾਜ਼ਾ ਸਰਵੇ ਵਿੱਚ ਚੌਂਕਾ ਦੇਣ ਵਾਲੇ ਵੇਰਵੇ ਸਾਹਮਣੇ ਆਏ ਨੇ, ਜਿਨ੍ਹਾਂ ਵਿੱਚ 2/3 ਕੈਨੇਡੀਅਨ ਲੋਕਾਂ ਨੇ ਸਿੱਖ ਆਗੂ ਦੀ ਅਗਵਾਈ ਵਾਲੀ ਪਾਰਟੀ ਨੂੰ ਵੋਟ ਪਾਉਣ ਦੀ ਗੱਲ ਕਹੀ ਹੈ। ਇਸ ਦਾ ਸਿੱਧਾ ਮਤਲਬ ਹੈ ਕਿ ਇੱਕ ਸਿੱਖ ਆਗੂ ਦੇ ਪ੍ਰਧਾਨਮੰਤਰੀ ਬਣਨ ਦੀ ਗੱਲ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ। ਇਸ ਗੱਲ ਦਾ ਖੁਲਾਸਾ ਐਗਨਸ ਰੇਡ ਇੰਸਟੀਚਿਊਟ ਦੀ ਡਾਇਰੈਕਟਰ ਸ਼ਾਚੀ ਕੁਰਲ ਨੇ ਇੱਕ ਅੰਗਰੇਜ਼ੀ ਅਖਬਾਰ ਨੂੰ ਇੰਟਰਵਿਊ ਦੌਰਾਨ ਕੀਤਾ। ਇਹ ਖਬਰ ਸਿੱਧੇ ਤੌਰ ਤੇ ਜੁੜੀ ਹੈ ਸਿੱਖੀ ਸਰੂਪ ਵਾਲੇ ਮੈਂਬਰ ਪਾਰਲੀਮੈਂਟ ਜਗਮੀਤ ਸਿੰਘ ਨਾਲ। ਜਗਮੀਤ ਸਿੰਘ ਕੈਨੇਡਾ ਦੇ ਸਿੱਖੀ ਸਰੂਪ ਵਾਲੇ ਕੱਦਾਵਰ ਆਗੂ ਹਨ ਅਤੇ ਕੈਨੇਡਾ ਦੀ ਨਿਊ ਡੈਮੋਕ੍ਰੈਟਿਕ ਪਾਰਟੀ ਦੀ ਲੀਡਰਸ਼ਿਪ ਅਤੇ ਪ੍ਰਧਾਨਮੰਤਰੀ ਦੇ ਅਹੁਦੇ ਦੇ ਮੋਹਰੀ ਦਾਅਵੇਦਾਰ ਵੀ ਹਨ। Bureau report, Spokesman TV.